ਤੇ ਭਾਜਪਾ ਵਿਧਾਇਕ ਸ਼ੀਤਲ ਅੰਗੁਰਾਲ ਨਾਲ ਖਾਸ ਗੱਲਬਾਤ ਹੋਈ ਹੈ। ਜਲੰਧਰ ਪੱਛਮੀ ਤੋਂ ਭਾਜਪਾ ਵਿਧਾਇਕ ਨੇ ਸ਼ੀਤਲ ਅੰਗੁਰਾਲ।
ਲੋਕ ਸਭਾ ਚੁਣਾਵ ਦਾ ਸਮਾਂ ਬਿਲਕੁਲ ਨਜ਼ਦੀਕ ਆ ਗਿਆ। 1 ਤਰੀਕ ਨੂੰ ਜਿਹੜੀ ਹੈ VOTING ਹੋਣੀ ਸ਼ੁਰੂ ਹੋਣੀ ਹੈ। ਕੱਲ੍ਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ ਜਲੰਧਰ ਫੇਰੀ ਤੇ ਆਏ ਸੀ ਔਰ ਉਹਨਾਂ ਦੇ ਆਉਣ ਦੇ ਨਾਲ ਜਿਹੜਾ ਵਾ ਭਾਜਪਾ ਵਰਕਰਾਂ ਦੇ ਵਿੱਚ ਕਾਫੀ ਜਿਹੜਾ ਜੋਸ਼ ਭਰ ਕੇ ਗਏ ਨੇ, ਜਿਸ ਦਾ ਨਜ਼ਾਰਾ ਅੱਜ ਜਿਹੜਾ ਵਾ ਇੱਥੇ ਦੇਖਣ ਨੂੰ ਮਿਲਿਆ ਹੈਗਾ। ਸਾਡੇ ਨਾਲ ਮੌਜੂਦ ਹੈਗੇ ਨੇ ਇਸ ਜਲੰਧਰ ਵੈਸਟ ਤੋਂ ਵਿਧਾਇਕ ਸ਼ੀਤਲ ਅੰਗੁਰਾਲ। ਇਹਨਾਂ ਨਾਲ ਗੱਲ ਕਰਦੇ ਹਾਂ ਵੀ ਕਿਸ ਤਰ੍ਹਾਂ ਦਾ ਜਿਹੜਾ ਵਾ ਕੱਲ੍ਹ ਮੋਦੀ ਜੀ ਦੇ ਆਉਣ ਤੋਂ ਬਾਅਦ ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਜੋਸ਼ ਆਇਆ ਵਾ ਔਰ ਜਿਹੜੀ ਸੀਟ ਲੋਕ ਸਭਾ ਦੀ ਜਿਹੜੀ ਸੀਟ ਹੈ ਭਾਜਪਾ ਦੀ ਜਿਹੜੀ ਸੀਟ, ਸੁਸ਼ੀਲ ਕੁਮਾਰ ਰਿੰਕੂ ਜਿਹੜੇ ਨੇ ਚੁਣਾਵ ਲੜ ਰਹੇ ਹੈਗੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਵਾ ਸਮਰਥਨ ਮਿਲ ਰਿਹਾ ਹੈ ਔਰ ਆਉਣ ਵਾਲਾ ਜਿਹੜਾ ਸਮੇਂ ਉਹਨਾਂ ਲਈ ਕਿਸ ਤਰ੍ਹਾਂ ਦਾ ਹੋਏਗਾ। ਸ਼ੀਤਲ ਜੀ, ਪਹਿਲਾਂ ਤੇ ਇੰਡੀਆ ਨਿਊਜ਼ 'ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਮੈਨੂੰ ਤੁਹਾਡੇ ਪਿਆਰ ਭਰੇ ਸਰੋਤੇ ਮੈਨੂੰ ਸੁਣ ਰਹੇ ਆ, ਦੇਖ ਰਹੇ ਆ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਜੈ ਭੀਮ, ਜੈ ਭਾਰਤ।
ਪਹਿਲਾ ਕੁਐਸਚਨ ਹੈ ਕਿ ਕੱਲ੍ਹ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਜਲੰਧਰ ਫੇਰੀ ਤੇ ਆਏ ਸੀ, ਕਿੱਦਾਂ ਦਾ ਮਤਲਬ ਕਿ ਜੋਸ਼ ਭਰ ਕੇ ਗਏ ਨੇ ਤੇ ਕਿਸ ਤਰ੍ਹਾਂ ਦਾ ਤੁਹਾਨੂੰ ਕੱਲ੍ਹ ਲੱਗਾ?
ਮੈਨੂੰ ਜਿੰਨਾ ਕੁ ਮੈਂ ਕਵਾਂ ਉਨਾ ਹੀ ਥੋੜ੍ਹਾ ਹੈ ਕਿ ਜਿੰਨੀ ਮੈਨੂੰ ਉਮੀਦ ਸੀ, ਮੈਨੂੰ ਇੱਕ ਛੋਟੇ ਜਿਹੇ ਕਾਰਜਕਰਤਾ ਮੈਂ ਪਾਰਟੀ ਦੇ ਕਾਰਜਕਰਤਾ ਦੇ ਨਾਤੇ ਮੈਨੂੰ ਇੱਕ ਜਿਹੜੀ ਉਮੀਦ ਸੀ, ਉਸ ਉਮੀਦ ਤੋਂ ਹੀ ਜਲੰਧਰ ਦੇ ਲੋਕ, ਜਿਨ੍ਹਾਂ ਨੂੰ ਮੈਂ ਨਮਨ ਕਰਦਾ, 9 ਹਲਕਿਆਂ ਦੇ ਮੇਰੇ ਲੋਕ ਜਿਨ੍ਹਾਂ ਨੇ ਕੱਲ੍ਹ ਨਰਿੰਦਰ ਮੋਦੀ ਜੀ ਕੋਲ ਦੇ ਵੱਲੇ ਵਿਚਾਰ ਸੁਣਨ ਦੇ ਲਈ, ਸੁਸ਼ੀਲ ਕੁਮਾਰ ਰਿੰਕੂ ਨੂੰ ਪਿਆਰ ਦੇਣ ਦੇ ਲਈ, ਜੋ ਕੱਲ੍ਹ ਜਨ ਸਭਾ ਜਲੰਧਰ ਦੇ ਸ਼ਹਿਰ ਦੇ ਵਿੱਚ ਇਕੱਠਾ ਹੋਇਆ, ਇੱਥੋਂ ਪਤਾ ਲੱਗਦਾ ਹੈ ਕਿ ਲੋਕ ਕੀ ਚਾਹੁੰਦੇ ਆ। ਲੋਕਾਂ ਦਾ ਜੋ ਮਨ ਹੈ ਉਹ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੁਰਸੀ 'ਤੇ ਬਿਠਾਉਣ ਦਾ ਮਨ ਹੈ। ਉਹਦੇ ਵਿੱਚ ਨਾ ਕੋਈ ਜਾਤ ਨਾ ਕੋਈ ਪਾਤ ਦੇਖੀ ਗਈ। ਹਰ ਇੱਕ ਜਾਤ ਪਾਤ ਜਿੰਨੀਆਂ ਵੀ ਸਮਾਜ 'ਚ ਲੋਕ ਰਹਿੰਦੇ ਆ, ਕੋਈ ਇੰਡਸਟਰੀ ਨਾਲ ਜੁੜਿਆ ਸੀ, ਕੋਈ ਜਿਸ ਵੀ ਪੇਸ਼ੇ ਨਾਲ ਜੁੜਿਆ, ਕੱਲ੍ਹ ਮੈਨੂੰ ਹਰ ਇੱਕ ਬੰਦਾ ਉਸ ਜਗ੍ਹਾ 'ਚ ਮਿਲਿਆ ਜਿੱਥੇ ਕੱਲ੍ਹ ਦੇਸ਼ ਦੇ ਪ੍ਰਧਾਨ ਮੰਤਰੀ ਆਕਰ ਜਲੰਧਰ ਦੇ ਲੋਕਾਂ ਨੂੰ ਸੰਬੋਧਿਤ ਕਰਕੇ ਗਏ ਆ ਔਰ ਵਿਸ਼ਵਾਸ ਦੇ ਕੇ ਗਏ ਆ ਕਿ अगर तीसरी बार आप लोग मुझे ये मौका देते हो, जो रहता मेरा काम है, ਜੋ रहता ਮੇਰਾ ਭਾਰਤ ਹੈ ਜਿਹੜੇ, ਉਹਨੂੰ ਮੈਂ ਤੀਜੀ ਵਾਰ 'ਚ ਪੂਰੇ ਕਰ ਦਿਆਂਗਾ।
ਕਿਸ ਤਰ੍ਹਾਂ ਦਾ ਦੇਖਦੇ ਹੋ ਕੰਪੇਨਿੰਗ ਕਿਸ ਤਰ੍ਹਾਂ ਦੀ ਚੱਲ ਰਹੀ ਹੈਗੀ ਆ? ਕਿਉਂਕਿ ਕਾਫੀ ਸਖਤ ਮੁਕਾਬਲਾ, ਪਹਿਲਾਂ ਤਾਂ ਮੁਕਾਬਲਾ ਅਗਰ ਗੱਲ ਕਰਦੇ ਹਾਂ ਤੇ ਦੋ ਧਿਰਾਂ ਦੇ ਵਿੱਚ ਹੁੰਦਾ ਸੀ, ਹੁਣ ਇਸ ਵਾਰ ਜਿਹੜਾ ਵਾ ਪੰਜ ਧਿਰਾਂ ਦੇ ਵਿੱਚ ਮੁਕਾਬਲਾ ਹੈਗਾ ਵਾ। ਕਿਸ ਤਰ੍ਹਾਂ ਨੂੰ ਦੇਖਦੇ ਹੋ? ਅਗਰ ਗੱਲ ਕਰ ਲੈਂਦੇ ਹਾਂ ਮੌਜੂਦਾ ਸਰਕਾਰ ਦੀ ਤੇ ਉਹ 13-0 ਨੂੰ ਲੈ ਕੇ ਚੱਲੇ ਦੇ ਨੇ। bhagwantmaan ਦੀ ਗੱਲ ਕਰੀਏ ਤਾਂ ਕਹਿੰਦੇ 13-0 ਨੇ, ਤੁਸੀਂ ਵੀ ਉਹਦੇ ਵਿੱਚ ਰਹੇ ਹੋ। ਕਿਸ ਤਰ੍ਹਾਂ ਤੁਹਾਨੂੰ ਲੱਗਦਾ ਕਿ 13-0 ਕਰ ਜਾਣਗੇ?
ਮੈਂ bhagwantmaan ਜੀ ਨੂੰ ਨਹੀਂ ਕੋਈ ਜਵਾਬ ਦੇ ਰਿਹਾ, ਇਹ ਜਵਾਬ ਜਲੰਧਰ ਔਰ ਪੰਜਾਬ ਦੇ ਲੋਕ ਦੇਣਗੇ। ਉਹਨਾਂ ਦਾ ਸੁਪਨਾ ਹੈ 13-0। ਗੁਰੂ ਮਹਾਰਾਜ ਜੀ ਅਰਦਾਸ ਕਰਨ ਉਹਨਾਂ ਦਾ ਸੁਪਨਾ ਪੂਰਾ ਹੋਵੇ, 0-13 ਕਰਨ, ਕਿਉਂਕਿ ਪੰਜਾਬ ਦੇ ਲੋਕ ਤੈਅ ਕਰਕੇ ਬੈਠੇ ਆ ਕਿ 0 ਤੇ ਆਮ ਆਦਮੀ ਨੂੰ ਕਰਨਾ, 13 ਤੇ ਭਾਰਤੀ ਜਨਤਾ ਪਾਰਟੀ ਨੂੰ ਕਰਨਾ। ਲੋਕਾਂ ਦਾ ਜਿਹੜਾ, ਕਿਉਂਕਿ ਇਲੈਕਸ਼ਨ ਦਾ ਜਿਹੜਾ ਟਰਮ ਹੁੰਦੀ ਪਬਲਿਕ ਤੋਂ ਪਤਾ ਲੱਗਦੀ ਹੈ। ਇਲੈਕਸ਼ਨ ਦਾ ਜਿਹੜਾ ਰੁਝਾਨ ਹੁੰਦਾ, ਸਾਡੀਆਂ ਵਾਰਡਾਂ ਤੋਂ ਪਤਾ ਲੱਗਦਾ, ਸਾਡੇ ਪਿੰਡਾਂ ਤੋਂ ਪਤਾ ਲੱਗਦਾ। ਅੱਜ ਅਸੀਂ ਜਿਸ ਵਾਰਡ 'ਚ ਬੈਠੇ ਹਾਂ, ਇਹ 78 ਵਾਰਡ ਆ ਪੁਰਾਣਾ। ਸਾਡੇ ਕੋਲ ਇੱਥੇ ਸਾਡੇ ਪਹਿਲੇ ਪਾਰਟੀ ਦੇ ਕਾਰਜਕਰਤਾ ਕੰਮ ਕਰ ਰਹੇ ਸੀ ਕਾਫੀ, ਸਾਡੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਸੀ, ਪਰ ਇੱਥੇ ਅੱਜ ਮੈਨੂੰ ਲੱਗਦਾ ਕਿ ਦੂਜੀਆਂ ਪਾਰਟੀਆਂ ਨੂੰ ਬੂਥ ਲਾਣੇ ਵੀ ਮੁਸ਼ਕਿਲ ਹੋਣ।